ਪਰਮ ਸਤਿਕਾਰਯੋਗ ਮਾਨਯੋਗ ਦਸ ਪਾਤਸ਼ਾਹੀਆਂ ਦੇ ਆਤਮਿਕ ਸਰੂਪ ਇਲਾਹੀ ਬਾਣੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਰਮ ਪਾਵਨ ਹਜ਼ੂਰੀ ਦੇ ਵਿੱਚ ਮੰਚ ਤੇ ਵਿਰਾਜਮਾਨ ਸਾਧੂ ਮੰਡਲੀ ਤੇ ਪ੍ਰਮਾਤਮਾ ਦਾ ਨਿਰਮਲ ਜਸ ਸੁਣਨ ਵਾਸਤੇ ਇਕੱਤਰਿਤ ਹੋਏ ਗੁਰਮੁਖ ਪਿਆਰਿਓ, ਆਪਣੀ ਰਸਨਾ ਨੂੰ ਪਵਿੱਤਰ ਕਰਨ ਦੀ ਖਾਤਰ ਬਹੁਤ ਹੀ ਪਿਆਰ ਅਤੇ ਸਤਿਕਾਰਪੂਰਵਕ ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਅੱਜ ਆਪਾਂ ਸਾਰੇ ਹੀ ਬ੍ਰਹਮ ਗਿਆਨੀ ਬ੍ਰਹਮਲੀਨ ਧੰਨ ਧੰਨ ਸੰਤ ਬਾਬਾ ਕਰਮਦਾਸ ਜੀ ਮਹਾਰਾਜ ਅਤੇ ਸਾਡੇ ਬਹੁਤ ਹੀ ਸਤਿਕਾਰਯੋਗ ਬ੍ਰਹਮਲੀਨ ਸੰਤ ਭਰਤ ਮੁਨੀ ਜੀ ਮਹਾਰਾਜ, ਉਹਨਾਂ ਦੀ ਪਵਿੱਤਰ ਸਾਲਾਨਾ ਬਰਸੀ ਨੂੰ ਮਨਾਉਣ ਵਾਸਤੇ ਬ੍ਰਹਮਗੀ ਬ੍ਰਹਮਲੀਨ ਬ੍ਰਹਮ ਗਿਆਨੀ ਧੰਨ ਧੰਨ ਬਾਬਾ ਮਾਲੋ ਰਾਮ ਜੀ ਦੇ ਪਵਿੱਤਰ ਸਥਾਨਾਂ ਤੇ ਇਕੱਤਰਿਤ ਹੋ ਕਰਕੇ ਉਸ ਪਰਮਪਿਤਾ ਪ੍ਰਮਾਤਮਾ ਦਾ ਨਿਰਮਲ ਜਸ ਸੁਣ ਰਹੇ ਹਾਂ। ਸਾਡੇ ਗੁਰੂ ਸਾਹਿਬਾਨਾਂ ਦਾ ਫਰਮਾਨ ਹੈ, ਜਨਮ ਮਰਨ ਦੁਹੂ ਮੈਂ ਨਾਹਿਨ, ਜਨ ਪਰ ਉਪਕਾਰੀ ਆਏ, ਜੀਆ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਣ ਮਿਲਾਏ। ਕਿ ਜਿਹੜੇ ਬ੍ਰਹਮ ਗਿਆਨੀ ਮਹਾਪੁਰਸ਼ ਹੁੰਦੇ ਨੇ, ਨਾ ਤਾਂ ਉਹਨਾਂ ਦਾ ਜਨਮ ਹੈ ਤੇ ਨਾ ਮੌਤ ਹੈ। ਭਾਵ ਕਹਿੰਦਾ ਕਿ ਉਹ ਹਮੇਸ਼ਾ ਇਸ ਸੰਸਾਰ ਦੇ ਵਿੱਚ ਵਿਦਿਆਮਾਨ ਰਹਿੰਦੇ ਨੇ। ਮਰਦਾ ਕੌਣ ਹੈ? ਮਰਦਾ ਉਹ ਹੈ ਜਿਹੜਾ ਇਨਸਾਨ ਇਸ ਪੰਜ ਭੌਤਿਕ ਸਰੀਰ ਨੂੰ ਪ੍ਰਾਪਤ ਕਰਕੇ ਉਸ ਪਰਮਪਿਤਾ ਪਰਮਾਤਮਾ ਦੀ ਬੰਦਗੀ ਨਹੀਂ ਕਰਦਾ, ਪਰਮਾਤਮਾ ਦਾ ਸਿਮਰਨ ਨਹੀਂ ਕਰਦਾ, ਸਾਧ ਸੰਗਤ ਨਹੀਂ ਕਰਦਾ, ਪਰੋਪਕਾਰ ਦੇ ਕੰਮ ਨਹੀਂ ਕਰਦਾ। ਤੇ ਜਿਸ ਇਨਸਾਨ ਦੇ ਹਿਰਦੇ ਦੇ ਵਿੱਚ ਉਸ ਪਰਮਪਿਤਾ ਪਰਮਾਤਮਾ ਦਾ ਵਾਸ ਨਹੀਂ ਹੁੰਦਾ, ਕਹਿੰਦੇ ਨੇ ਕਿ ਉਹ ਇਨਸਾਨ ਇਸ ਮਾਤ ਲੋਕ ਤੇ ਆ ਕਰਕੇ ਮਰਦਾ ਹੈ। ਤੇ ਜਿਹੜੇ ਬ੍ਰਹਮ ਗਿਆਨੀ ਮਹਾਪੁਰਸ਼ ਹੁੰਦੇ ਨੇ, ਜਿਹੜੇ ਸਵਾਸ ਸਵਾਸ ਉਸ ਪਰਮਪਿਤਾ ਪਰਮਾਤਮਾ ਦੀ ਭਗਤੀ ਕਰਦੇ ਨੇ, ਪਰਮਾਤਮਾ ਦਾ ਸਿਮਰਨ ਕਰਦੇ ਨੇ, ਸਾਧ ਸੰਗਤ ਕਰਦੇ ਨੇ, ਪਰੋਪਕਾਰ ਦੇ ਕੰਮ ਕਰਦੇ ਨੇ, ਕਹਿੰਦੇ ਕਿ ਉਹ ਕਦੀ ਮਰਦੇ ਨਹੀਂ। ਜਿਹਦੇ ਬਾਰੇ ਸਾਡੇ ਗੁਰੂ ਸਾਹਿਬਾਨ ਫਰਮਾਨ ਕਰਦੇ ਨੇ, ਨਾ ਉਹ ਮਰੇ ਨਾ ਠਾਗੇ ਜਾਏ, ਜਿਨ ਕੇ ਰਾਮ ਵਸੈ ਤਿਨ ਮਾਹੇ। ਕਹਿੰਦੇ ਕਿ ਉਹ ਇਨਸਾਨ, ਉਹ ਜੀਵ ਨਾ ਤਾਂ ਮਰਦਾ ਹੈ ਤੇ ਨਾ ਇਸ ਦੁਨੀਆ ਤੇ ਆ ਕਰਕੇ ਠੱਗਿਆ ਜਾਂਦਾ। ਕੌਣ? ਜਿਹਦੇ ਹਿਰਦੇ ਦੇ ਵਿੱਚ ਉਸ ਪਰਮਪਿਤਾ ਪਰਮਾਤਮਾ ਦਾ ਵਾਸ ਹੁੰਦਾ ਹੈ। ਤੇ ਜਿਹੜੇ ਬ੍ਰਹਮ ਗਿਆਨੀ ਮਹਾਪੁਰਸ਼ ਹੁੰਦੇ ਨੇ, ਇਹ ਬ੍ਰਹਮ ਗਿਆਨੀ ਮਹਾਪੁਰਸ਼ਾਂ ਦਾ ਜਿਹੜਾ ਜੀਵਨ ਹੈ, ਇਹ ਹਮੇਸ਼ਾ ਪਰੋਪਕਾਰਮਈ ਹੁੰਦਾ ਹੈ। ਚਾਰ ਚੀਜ਼ਾਂ ਨੇ ਸਾਡੇ ਰਿਸ਼ੀਆਂ ਨੇ ਕਹਿ ਦਿੱਤਾ, ਕਹਿੰਦੇ ਨੇ ਕਿ ਪਰੋਪਕਾਰਾਜ ਵਹੰਤੀ ਨਦਿਆ, ਪਰੋਪਕਾਰਾਜ ਫਲੰਤੀ ਵ੍ਰਿਕਸ਼ਾ, ਪਰੋਪਕਾਰਾਜ ਦੁਹੰਤੀ ਗਾਵਾ, ਪਰੋਪਕਾਰਾਰਥ ਮਿਦਮ ਸ਼ਰੀਰਮ। ਕਹਿੰਦੇ ਨੇ ਕਿ ਇਹ ਦੁਨੀਆ ਦੇ ਉੱਤੇ ਚਾਰ ਚੀਜ਼ਾਂ ਪਰੋਪਕਾਰ ਵਾਸਤੇ ਨੇ।
ਸਵੇਰ ਤੋਂ ਲੈ ਕਰਕੇ ਸ਼ਾਮ ਤੱਕ ਨਦੀਆਂ ਹਮੇਸ਼ਾ ਚੱਲਦੀਆਂ ਰਹੇ ਨੇ, ਚੱਲਦੀਆਂ ਰਹਿੰਦੀਆਂ ਨੇ। ਉਹ ਆਪਣੀ ਖਾਤਰ ਨਹੀਂ, ਉਹ ਕਿਸਾਨ ਦੀ ਖੇਤੀ ਨੂੰ ਹਰਾ ਭਰਾ ਵੀ ਕਰਦੀਆਂ ਨੇ, ਕਿਸੇ ਪਿਆਸੇ ਦੀ ਪਿਆਸ ਵੀ ਬੁਝਾਉਂਦੀਆਂ ਨੇ। ਉਹ ਆਪਣੀ ਖਾਤਰ ਨਹੀਂ, ਉਹ ਹੈ ਦੂਸਰਿਆਂ ਦੀ ਖਾਤਰ। ਭਾਵ ਕਹਿੰਦਾ ਕਿ ਪਰੋਪਕਾਰ। ਫਿਰ ਕਹਿੰਦੇ ਕਿ ਪਰੋਪਕਾਰ ਆ ਜਾਂ ਫਲੰਤੀ ਵ੍ਰਿਕਸ਼ਾ, ਕਹਿੰਦੇ ਕਿ ਜਿੰਨੇ ਵੀ ਪੇੜ ਪੌਦੇ ਨੇ ਉਹ ਵੀ ਆਪਣੇ ਵਾਸਤੇ ਨਹੀਂ। ਦਰਖਤ ਛਾਂ ਦੇ ਰਹੇ ਨੇ, ਉਹ ਆਪਣੇ ਵਾਸਤੇ ਨਹੀਂ, ਉਹ ਵੀ ਦੂਸਰਿਆਂ ਵਾਸਤੇ ਨੇ। ਦਰਖਤ ਫਲ ਦੇ ਰਹੇ ਨੇ, ਉਹ ਵੀ ਆਪਣੇ ਵਾਸਤੇ ਨਹੀਂ, ਉਹ ਵੀ ਦੂਸਰਿਆਂ ਵਾਸਤੇ ਹੈ। ਚਾਹੇ ਕੋਈ ਦਰਖਤ ਨੂੰ ਪਾਣੀ ਪਾਵੇ ਤੇ ਚਾਹੇ ਕੋਈ ਦਰਖਤ ਨੂੰ ਵੱਢੀ ਜਾਵੇ, ਉਸ ਦਰਖਤ ਨੇ ਓਨੀ ਛਾਂ ਪਾਣੀ ਪਾਉਣ ਵਾਲੇ ਨੂੰ ਦੇਣੀ ਹੈ ਤੇ ਓਨੀ ਛਾਂ ਵੱਢਣ ਵਾਲੇ ਨੂੰ ਦੇਣੀ ਹੈ, ਤੇ ਓਨੀ ਮਿਠਾਸ ਫਲਾਂ ਦੀ ਕਹਿੰਦੇ ਪਾਣੀ ਪਾਉਣ ਵਾਲੇ ਨੂੰ ਦੇਣੀ ਹੈ ਤੇ ਓਨੀ ਮਿਠਾਸ ਉਸ ਨੂੰ ਵੱਢਣ ਵਾਲੇ ਨੂੰ ਦੇਣੀ ਹੈ। ਉਹਨਾਂ ਦਾ ਜਿਹੜਾ ਦਰਖਤਾਂ ਦਾ ਜੀਵਨ ਹੈ, ਇਹ ਪਰੋਪਕਾਰਮਈ ਹੁੰਦਾ ਹੈ। ਫਿਰ ਕਹਿੰਦੇ ਨੇ ਕਿ ਪਰੋਪਕਾਰਾ ਜਾਂ ਦੁਹੰਤੀ ਗਾਵਾ, ਕਹਿੰਦੇ ਕਿ ਜਿਹੜੀਆਂ ਗਊਆਂ ਦੁੱਧ ਦੇ ਰਹੀਆਂ ਨੇ ਉਹ ਵੀ ਆਪਣੀ ਖਾਤਰ ਨਹੀਂ ਹੈ, ਉਹ ਵੀ ਦੂਸਰਿਆਂ ਦੀ ਖਾਤਰ ਹੈ। ਤੇ ਇਸੇ ਤਰ੍ਹਾਂ ਹੀ ਲਾਸਟ ਦੇ ਵਿੱਚ ਕਹਿ ਦਿੱਤਾ, ਕਹਿੰਦੇ ਕਿ ਪਰੋਪਕਾਰਾਰਥ ਮਿਦਮ ਸ਼ਰੀਰਮ, ਕਹਿੰਦੇ ਕਿ ਜਿਹੜਾ ਆ ਸਾਨੂੰ ਮਨੁੱਖਾ ਜਨਮ ਮਿਲਿਆ ਹੈ, ਇਹ ਮਨੁੱਖਾ ਜਨਮ ਵੀ ਸਾਨੂੰ ਪਰੋਪਕਾਰ ਵਾਸਤੇ ਮਿਲਿਆ ਹੈ, ਦੂਜਿਆਂ ਦੀ ਹੈਲਪ ਕਰਨ ਵਾਸਤੇ, ਦੂਜਿਆਂ ਨੂੰ ਸੁੱਖ ਦੇਣ ਵਾਸਤੇ ਪ੍ਰਾਪਤ ਹੋਇਆ ਹੈ। ਕਹਿੰਦੇ ਕਿ ਪਰੋਪਕਾਰ ਦੇ ਬਰਾਬਰ ਇਸ ਤੋਂ ਵੱਡਾ ਕੋਈ ਪੁੰਨ ਨਹੀਂ, ਤੇ ਕਿਸੇ ਸੁਖੀ ਬੰਦੇ ਨੂੰ ਦੁਖੀ ਕਰ ਦੇਣਾ ਇਸ ਤੋਂ ਵੱਡਾ ਕੋਈ ਪਾਪ ਨਹੀਂ। ਸਾਡੇ ਰਿਸ਼ੀਆਂ ਨੇ ਕਿਹਾ, ਕਹਿੰਦੇ ਕਿ ਪਰੋਪਕਾਰ ਆ ਜਾਂ ਪੁੰਨਿਆ ਜਾਂ ਪਾਪਾ ਜਾਂ ਪਰ ਪੀੜਨਮ, ਕਹਿੰਦੇ ਕਿ ਕਿਸੇ ਸੁਖੀ ਬੰਦੇ ਨੂੰ ਦੁਖੀ ਕਰ ਦੇਣਾ ਇਸ ਤੋਂ ਵੱਡਾ ਕੋਈ ਕਹਿੰਦੇ ਦੁੱਖ ਨਹੀਂ, ਪਾਪ ਨਹੀਂ, ਤੇ ਕਿਸੇ ਕਹਿੰਦੇ ਸੁਖੀ ਬੰਦੇ ਨੂੰ ਕਹਿੰਦੇ ਦੁੱਖ ਦੇ ਦੇਣਾ ਇਸ ਤੋਂ ਵੱਡਾ ਕੋਈ ਪਾਪ ਨਹੀਂ। ਤੇ ਜਿਹੜਾ ਮਹਾਂਪੁਰਸ਼ਾਂ ਦਾ ਜੀਵਨ ਹੁੰਦਾ ਹੈ ਉਹ ਹਮੇਸ਼ਾ ਹੀ ਕਹਿੰਦੇ ਆ ਪਰੋਪਕਾਰ ਵਾਸਤੇ ਹੁੰਦਾ ਹੈ, ਚਾਹੇ ਕੋਈ ਉਹਨਾਂ ਨੂੰ ਮੱਥੇ ਟੇਕੀ ਜਾਵੇ ਤੇ ਚਾਹੇ ਕੋਈ ਉਹਨਾਂ ਨੂੰ ਗਾਲਾਂ ਕੱਢੀ ਜਾਵੇ, ਪਰ ਜਿਹੜਾ ਮਹਾਂਪੁਰਸ਼ਾਂ ਦਾ ਜੀਵਨ ਹੈ, ਜਿਹੜਾ ਉਹਨਾਂ ਦੀ ਸ਼ਰਨ ਦੇ ਵਿੱਚ ਆ ਗਿਆ, ਉਹਨੂੰ ਆਪਣੇ ਹਿਰਦੇ ਦੇ ਨਾਲ ਲਾ ਕਰਕੇ ਉਸ ਪਰਮ ਪਿਤਾ ਪ੍ਰਮਾਤਮਾ ਦੇ ਨਾਮ ਦੇ ਨਾਲ ਜੋੜ ਦੇਣਾ ਹੈ ਤੇ ਉਹਨੂੰ ਸੱਚ ਦਾ ਉਪਦੇਸ਼ ਦੇ ਕਰਕੇ ਉਸ ਪਰਮ ਪਿਤਾ ਪ੍ਰਮਾਤਮਾ ਦੀ ਭਗਤੀ ਦੇ ਵਿੱਚ ਲਾ ਦੇਣਾ ਹੁੰਦਾ ਹੈ। ਕਿਉਂਕਿ ਜਿਹੜਾ ਆ ਸਾਨੂੰ ਪੰਜ ਭੌਤਿਕ ਸਰੀਰ ਮਿਲੇ ਹੈ, ਇਹ ਪੰਜ ਭੌਤਿਕ ਸਰੀਰ ਸਾਨੂੰ ਉਸ ਪਰਮ ਪਿਤਾ ਪ੍ਰਮਾਤਮਾ ਦੀ ਬੰਦਗੀ ਕਰਨ ਵਾਸਤੇ, ਪਰਮਾਤਮਾ ਦਾ ਸਿਮਰਨ ਕਰਨ ਵਾਸਤੇ ਤੇ ਸਾਧ ਸੰਗ ਕਰਨ ਵਾਸਤੇ ਪ੍ਰਾਪਤ ਹੋਇਆ ਹੈ। ਜਿਹਦੇ ਬਾਰੇ ਸਾਡੇ ਗੁਰੂ ਸਾਹਿਬਾਨ ਫਰਮਾਨ ਕਰਦੇ ਨੇ, ਭਈ ਪ੍ਰਾਪਤ ਮਾਨਖ ਦੇਹੁਰੀਆ, ਗੋਵਿੰਦ ਮਿਲਨ ਕੀ ਇਹ ਤੇਰੀ ਵਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਕਹਿੰਦੇ ਕਿ ਐ ਸੱਜਣਾ, ਤੈਨੂੰ ਆ ਜਿਹੜਾ ਮਨੁੱਖਾ ਜਨਮ ਮਿਲਿਆ, ਇਹ ਮਨੁੱਖਾ ਜਨਮ ਚੁਰਾਸੀ ਲੱਖ ਜੋਨਾਂ ਭੁਗਤਣ ਤੋਂ ਬਾਅਦ ਪ੍ਰਾਪਤ ਹੋਇਆ। ਉਹ ਚੁਰਾਸੀ ਲੱਖ ਜੋਨਾਂ ਕਿਹੜੀਆਂ ਨੇ, ਉਹਦੇ ਬਾਰੇ ਵੀ ਸਾਡੇ ਗੁਰੂ ਸਾਹਿਬਾਨ ਫਰਮਾਨ ਕਰਦੇ ਨੇ, ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬ੍ਰਿਖ ਜੋਇਓ, ਮਿਲ ਜਗਦੀਸ਼ ਮਿਲਨ ਕੀ ਬਰੀਆ, ਚਿਰੰਕਾਲ ਇਹ ਦੇਹ ਸੰਜਰੀਆ। ਕਹਿੰਦੇ ਕੀ ਐ ਸੱਜਣਾ, ਚੁਰਾਸੀ ਲੱਖ ਜੋਨਾਂ ਭੁਗਤਣ ਤੋਂ ਬਾਅਦ ਤੈਨੂੰ ਆ ਮਾਨਵ ਚੋਲਾ ਮਿਲਿਆ। ਇਹ ਮਾਨਵ ਚੋਲਾ ਤੈਨੂੰ ਕਿਸ ਵਾਸਤੇ ਮਿਲਿਆ? ਇਹ ਮਾਨਵ ਚੋਲਾ ਤੈਨੂੰ ਬਦਫੈਲੀਆਂ ਕਰਨ ਵਾਸਤੇ ਪ੍ਰਾਪਤ ਨਹੀਂ ਹੋਇਆ। ਇਹ ਮਾਨਵ ਚੋਲਾ ਤੈਨੂੰ ਨਸ਼ੇ ਕਰਨ ਵਾਸਤੇ ਪ੍ਰਾਪਤ ਨਹੀਂ ਹੋਇਆ। ਇਹ ਮਾਨਵ ਚੋਲਾ ਤੈਨੂੰ ਚੁਗਲੀ ਨਿੰਦਿਆ ਕਰਨ ਵਾਸਤੇ ਪ੍ਰਾਪਤ ਨਹੀਂ ਹੋਇਆ। ਇਹ ਮਾਨਵ ਚੋਲਾ ਤੈਨੂੰ ਆਪਣੇ ਮਾਤਾ ਪਿਤਾ ਦਾ ਨਰਾਦਰ ਕਰਨ ਵਾਸਤੇ ਪ੍ਰਾਪਤ ਨਹੀਂ ਹੋਇਆ। ਤੇ ਕਹਿੰਦੇ ਨੇ ਕਿ ਫਿਰ ਇਹ ਜਿਹੜਾ ਮਾਨਵ ਚੋਲਾ ਮਿਲਿਆ ਤਾਂ ਮਿਲਿਆ ਕਿਸ ਵਾਸਤੇ ਹੈ? ਉਹ ਕਹਿੰਦੇ ਨੇ ਕਿ ਇਹ ਜਿਹੜਾ ਮਾਨਵ ਚੋਲਾ ਮਿਲਿਆ, ਇਹ ਮਾਨਵ ਚੋਲਾ ਉਸ ਪਰਮ ਪਿਤਾ ਪ੍ਰਮਾਤਮਾ ਦੀ ਭਗਤੀ ਕਰਕੇ, ਪ੍ਰਮਾਤਮਾ ਦਾ ਸਿਮਰਨ ਕਰਕੇ, ਸਾਧ ਸੰਗਤ ਕਰਕੇ ਤੇ ਜਿਹੜਾ ਚੁਰਾਸੀ ਦਾ ਗੇੜ ਹੈ ਉਹਦੇ ਵਿੱਚੋਂ ਮੁਕਤ ਹੋਣ ਵਾਸਤੇ ਪ੍ਰਾਪਤ ਹੋਇਆ। ਇੱਕ ਵਾਰ ਇੱਕ ਸ਼ਾਹੂਕਾਰ ਉਹ ਆਪਣੀ ਦੁਕਾਨ ਚਲਾ ਰਿਹਾ, ਉਹਦੇ ਮਨ ਦੇ ਵਿੱਚ ਖਿਆਲ ਆਉਂਦਾ ਹੈ, ਕਹਿਣ ਲੱਗਾ, ਕਹਿੰਦਾ ਕਿ ਜਦੋਂ ਮੇਰੇ ਕੋਲੇ ਇੱਕ ਲੱਖ ਰੁਪਈਆ ਇਕੱਠਾ ਹੋ ਗਿਆ, ਮੈਂ ਉਦੋਂ ਭਗਤੀ ਕਰੂੰਗਾ, ਉਦੋਂ ਮੈਂ ਤੀਰਥ ਯਾਤਰਾ ਕਰੂੰਗਾ, ਉਦੋਂ ਮੈਂ ਸਾਧ ਸੰਗਤ ਕਰੂੰਗਾ, ਉਦੋਂ ਮੈਂ ਮਾਂ-ਬਾਪ ਦੀ ਸੇਵਾ ਕਰੂੰਗਾ। ਉਹਦੇ ਤੇ ਉਸ ਪਰਮ ਪਿਤਾ ਪ੍ਰਮਾਤਮਾ ਦੀ ਦਇਆ ਹੋ ਗਈ, ਲੱਖ ਰੁਪਈਆ ਵੀ ਇਕੱਠਾ ਹੋ ਗਿਆ। ਫਿਰ ਉਹਦੀ ਤ੍ਰਿਸ਼ਨਾ ਵੱਧਦੀ ਗਈ, ਫਿਰ ਸੋਚਦਾ ਮੇਰੇ ਕੋਲੇ ਦੋ ਲੱਖ ਰੁਪਈਆ ਹੋ ਗਿਆ, ਫਿਰ ਮੈਂ ਪ੍ਰਮਾਤਮਾ ਦੀ ਭਗਤੀ ਕਰੂੰਗਾ, ਫਿਰ ਮੈਂ ਤੀਰਥ ਯਾਤਰਾ ਕਰੂੰਗਾ, ਫਿਰ ਮੈਂ ਸਾਧ ਸੰਗਤ ਕਰੂੰਗਾ। ਇਸ ਤਰ੍ਹਾਂ ਕਰਦੇ ਕਰਦੇ ਉਹਦੀ ਤ੍ਰਿਸ਼ਨਾ ਵੱਧਦੀ ਗਈ। ਆਖਰ ਦੇ ਟਾਈਮ ਉਹਦੀ ਜਿੰਨੀ ਉਹ ਸਵਾਸਾਂ ਦੀ ਪੂੰਜੀ ਉਸ ਪਰਮ ਪਿਤਾ ਪ੍ਰਮਾਤਮਾ ਪਾਸੋਂ ਲੈ ਕਰਕੇ ਆਇਆ ਸੀ, ਉਹ ਹੋ ਗਈ ਖਤਮ। ਜਦੋਂ ਖਤਮ ਹੋ ਗਈ, ਨਾ ਉਹਨੇ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਤੀਰਥ ਯਾਤਰਾ ਕੀਤੀ, ਨਾ ਉਹਨੇ ਕੋਈ ਸਾਧ ਸੰਗਤ ਕੀਤੀ, ਨਾ ਆਪਣੇ ਮਾਂ-ਬਾਪ ਦੀ ਸੇਵਾ ਕੀਤੀ। ਕਿਉਂਕਿ ਬੱਚੇ ਦੇ ਕੋਲ ਜਿਹੜਾ ਪਹਿਲਾ ਰੱਬ ਹੈ ਉਹ ਮਾਂ ਹੈ ਤੇ ਦੂਸਰਾ ਰੱਬ ਪਿਤਾ। ਜਿਸ ਬੱਚੇ ਨੇ ਆਪਣੇ ਮਾਤਾ ਦੀ ਸੇਵਾ ਕਰ ਲਈ, ਆਪਣੇ ਪਿਤਾ ਦੀ ਸੇਵਾ ਕਰ ਲਈ, ਸਮਝ ਲੈਣਾ ਕਿ ਉਸ ਇਨਸਾਨ ਨੇ ਉਸ ਪਰਮ ਪਿਤਾ ਪ੍ਰਮਾਤਮਾ ਦੀ ਸੇਵਾ ਕਰ ਲਈ। ਕਿਉਂਕਿ ਜਿਹੜੇ ਇਨਸਾਨ ਦੇ ਉੱਤੇ ਆਪਣੇ ਮਾਤਾ ਪਿਤਾ ਦਾ ਆਸ਼ੀਰਵਾਦ ਹੁੰਦਾ ਹੈ, ਕਹਿੰਦੇ ਕਿ ਉਸ ਇਨਸਾਨ ਦਾ ਇਸ ਦੁਨੀਆ ਦੇ ਉੱਤੇ ਆਉਣਾ ਸਫਲ ਹੋ ਜਾਂਦਾ ਹੈ। ਮੈਂ ਤੁਹਾਡਾ ਜ਼ਿਆਦਾ ਟਾਈਮ ਹੀ ਨਹੀਂ ਲੈਣਾ। ਜਦੋਂ ਰਾਮ ਤੇ ਰਾਵਣ ਯੁੱਧ ਚੱਲ ਰਿਹਾ ਹੈ, ਜਦੋਂ ਯੁੱਧ ਕਰਦੇ ਕਰਦੇ ਕਾਫੀ ਟਾਈਮ ਬਤੀਤ ਹੋ ਗਿਆ, ਇੱਕ ਜਿਹੜਾ ਕਹਿੰਦੇ ਆ ਰਾਮ ਤੀਰ ਛੱਡਦੇ ਨੇ, ਉਹ ਰਾਵਣ ਦਾ ਸਿਰ ਕੱਟ ਦਿੰਦੇ ਨੇ, ਤੇ ਜਿਹੜਾ ਰਾਵਣ ਤੀਰ ਛੱਡਦਾ ਹੈ, ਉਹਨੇ ਰਾਮ ਦਾ ਸਿਰ ਤਾਂ ਕੀ ਕੱਟਣਾ ਹੈ, ਉਹਦੀ ਪਰਿਕਰਮਾ ਕਰਕੇ ਵਾਪਸ ਹੋ ਜਾਂਦਾ ਹੈ। ਜਦੋਂ ਇਸ ਤਰ੍ਹਾਂ ਕਰਦੇ ਕਰਦੇ ਕਾਫੀ ਟਾਈਮ ਬਤੀਤ ਹੋ ਗਿਆ ਤੇ ਰਾਵਣ ਘਬਰਾਇਆ, ਘਬਰਾ ਕਰਕੇ ਆਪਣੇ ਗੁਰੂ ਸ਼ੁਕਰਾਚਾਰਿਆ ਜੀ ਦੀ ਸ਼ਰਨ ਦੇ ਵਿੱਚ ਪਹੁੰਚਦਾ ਹੈ। ਜਾ ਕਰਕੇ ਬੇਨਤੀ ਕਰਦਾ ਹੈ, ਕਹਿੰਦਾ ਕਿ ਐ ਗੁਰਦੇਵ, ਕਹਿੰਦਾ ਜਿਹੜਾ ਇੱਕ ਰਾਮ ਤੀਰ ਛੱਡਦੇ ਨੇ ਉਹ ਮੇਰਾ ਸਿਰ ਕੱਟ ਦਿੰਦੇ ਨੇ, ਤੇ ਜਿਹੜਾ ਮੈਂ ਤੀਰ ਛੱਡਦਾ ਹਾਂ ਉਹਨੇ ਰਾਮ ਦਾ ਸਿਰ ਤਾਂ ਕੀ ਕੱਟਣਾ, ਉਹਨਾਂ ਦੀ ਪਰਿਕਰਮਾ ਕਰਕੇ ਵਾਪਸ ਹੋ ਜਾਂਦਾ ਹੈ। ਕਹਿੰਦੇ ਕਾਰਨ ਕੀ ਹੈ? ਤੇ ਉਹ ਸ਼ੁਕਰਾਚਾਰਿਆ ਗੁਰੂਦੇਵ ਉਸ ਰਾਵਣ ਨੂੰ ਕਹਿਣ ਲੱਗੇ, ਕਹਿੰਦੇ ਰਾਵਣ ਸੁਣ, ਕਹਿੰਦੇ ਤੂੰ ਉਸ ਰਾਮ ਦੇ ਨਾਲ ਸਾਰੀ ਜ਼ਿੰਦਗੀ ਯੁੱਧ ਕਰਦਾ ਰਵੇਂ ਤਾਂ ਵੀ ਕਹਿੰਦੇ ਤੂੰ ਉਸ ਰਾਮ ਦਾ ਸਿਰ ਨਹੀਂ ਕੱਟ ਸਕਦਾ। ਕਹਿੰਦੇ ਕਹਿੰਦੇ ਕਿਉਂ? ਉਹ ਕਹਿਣ ਲੱਗੇ, ਕਹਿੰਦੇ ਉਸ ਰਾਮ ਦੇ ਸਿਰ ਦੇ ਉੱਤੇ ਤਿੰਨ ਤਿੰਨ ਆਸ਼ੀਰਵਾਦ ਕੰਮ ਕਰਦੇ ਨੇ।
ਕਹਿੰਦੇ ਉਸ ਰਾਮ ਦਾ ਪਰਨ ਕੀ ਹੈ? ਸੁਬਹ ਅੰਮ੍ਰਿਤ ਵੇਲੇ ਉੱਠਣਾ ਹੈ। ਸੁਬਹ ਅੰਮ੍ਰਿਤ ਵੇਲੇ ਉੱਠ ਕਰਕੇ ਸਭ ਤੋਂ ਪਹਿਲਾਂ ਇਸ਼ਨਾਨ ਕਰਕੇ ਆਪਣੀ ਮਾਂ ਦੇ ਚਰਨਾਂ ਤੇ ਮੱਥਾ ਟੇਕਣਾ ਹੈ। ਉਹਦੀ ਮਾਂ ਵੀ ਸਤਯੁਗੀ ਆਪਣੇ ਪੁੱਤਰ ਦੇ ਉੱਠਣ ਤੋਂ ਪਹਿਲਾਂ ਇਸ਼ਨਾਨ ਪਾਣੀ ਕਰਕੇ ਪ੍ਰਮਾਤਮਾ ਦੀ ਭਗਤੀ ਦੇ ਵਿੱਚ ਬੈਠੀ ਹੁੰਦੀ ਹੈ। ਉਹਦੀ ਜਿਹੜੀ ਸੁਰਤ ਉਸ ਪਰਮ ਪਿਤਾ ਪ੍ਰਮਾਤਮਾ ਦੇ ਨਾਮ ਦੇ ਨਾਲ ਜੁੜੀ ਹੁੰਦੀ ਹੈ। ਤੇ ਜਦੋਂ ਬੱਚਾ ਉਹ ਰਾਮ ਆਪਣੀ ਮਾਂ ਦੇ ਚਰਨਾਂ ਤੇ ਮੱਥਾ ਟੇਕਦੇ ਨੇ, ਉਹਦੀ ਮਾਂ ਉਹਨੂੰ ਆਸ਼ੀਰਵਾਦ ਦਿੰਦੀ ਹੈ, ਪੁੱਤ ਜਿਉਂਦਾ ਰਹਿ, ਲੰਬੀ ਉਮਰ ਵਾਲਾ ਹੋ। ਕਹਿੰਦੇ ਉਸ ਬੱਚੇ ਦੇ ਸਿਰ ਦੇ ਉੱਤੇ ਪਹਿਲਾ ਆਸ਼ੀਰਵਾਦ ਉਹ ਮਾਂ ਦਾ ਆਸ਼ੀਰਵਾਦ ਹੈ। ਕਹਿੰਦੇ ਉਸ ਰਾਮ ਦਾ ਪਰਨ ਹੈ। ਕਹਿੰਦੇ ਪ੍ਰਾਤ ਕਾਲ ਉੱਠ ਕੇ ਰਘੁਨਾਥਾ, ਮਾਤ ਪਿਤਾ ਗੁਰ ਨਾਵਈ ਮਾਥਾ। ਕਹਿੰਦੇ ਨੇ ਕਿ ਇਹ ਜਿਹੜਾ ਪਰਨ ਉਸ ਰਾਮ ਦਾ ਪਰਨ ਹੈ ਕਿ ਸਵੇਰ ਅੰਮ੍ਰਿਤ ਵੇਲੇ ਉੱਠ ਕਰਕੇ ਸਭ ਤੋਂ ਪਹਿਲਾਂ ਆਪਣੀ ਮਾਂ ਦੇ ਚਰਨਾਂ ਤੇ ਮੱਥਾ ਟੇਕਦੇ ਨੇ। ਫਿਰ ਉਸ ਤੋਂ ਬਾਅਦ ਆਪਣੇ ਪਿਤਾ ਦੇ ਚਰਨਾਂ ਤੇ ਮੱਥਾ ਟੇਕਦੇ ਨੇ। ਉਹਦੇ ਪਿਤਾ ਵੀ ਸਵੇਰ ਅੰਮ੍ਰਿਤ ਵੇਲੇ ਉੱਠਦੇ ਨੇ। ਅੰਮ੍ਰਿਤ ਵੇਲੇ ਉੱਠ ਕਰਕੇ ਇਸ਼ਨਾਨ ਕਰਕੇ ਉਸ ਪਰਮ ਪਿਤਾ ਪ੍ਰਮਾਤਮਾ ਦੀ ਭਗਤੀ ਦੇ ਵਿੱਚ ਬੈਠੇ ਹੁੰਦੇ ਨੇ। ਉਹਨਾਂ ਦੀ ਜਿਹੜੀ ਸੁਰਤ ਉਸ ਪਰਮ ਪਿਤਾ ਪ੍ਰਮਾਤਮਾ ਦੇ ਨਾਮ ਦੇ ਨਾਲ ਜੁੜੀ ਹੁੰਦੀ ਹੈ। ਜਦੋਂ ਰਾਮ ਆਪਣੇ ਪਿਤਾ ਦੇ ਚਰਨਾਂ ਤੇ ਮੱਥਾ ਟੇਕਦੇ ਨੇ, ਉਹਦੇ ਪਿਤਾ ਵੀ ਉਹਨੂੰ ਆਸ਼ੀਰਵਾਦ ਦਿੰਦੇ ਨੇ ਕਿ ਲੰਬੀ ਉਮਰ ਵਾਲਾ ਹੋ। ਕਹਿੰਦੇ ਦੂਸਰਾ ਉਹਦੇ ਸਿਰ ਦੇ ਉੱਤੇ ਪਿਤਾ ਦਾ ਆਸ਼ੀਰਵਾਦ ਹੈ ਤੇ ਤੀਸਰਾ ਕਹਿੰਦੇ ਉਹਦੇ ਗੁਰੂਆਂ ਦਾ ਆਸ਼ੀਰਵਾਦ ਹੈ। ਉਹ ਆਪਣੇ ਗੁਰੂਆਂ ਦੇ ਚਰਨਾਂ ਦੇ ਵਿੱਚ ਜਾ ਕੇ ਮੱਥਾ ਟੇਕਦੇ ਨੇ, ਉਹਦੇ ਗੁਰੂ ਲੋਕ ਵੀ ਉਹਨੂੰ ਆਸ਼ੀਰਵਾਦ ਦਿੰਦੇ ਨੇ ਕਿ ਲੰਬੀ ਉਮਰ ਵਾਲਾ ਹੋ। ਕਹਿੰਦੇ ਉਸ ਰਾਮ ਦੇ ਸਿਰ ਦੇ ਉੱਤੇ ਤਿੰਨ ਤਿੰਨ ਆਸ਼ੀਰਵਾਦ ਕੰਮ ਕਰਦੇ ਨੇ। ਪਹਿਲਾ ਮਾਂ ਦਾ ਆਸ਼ੀਰਵਾਦ, ਦੂਸਰਾ ਪਿਤਾ ਦਾ ਆਸ਼ੀਰਵਾਦ ਤੇ ਤੀਸਰਾ ਗੁਰੂਆਂ ਦਾ ਆਸ਼ੀਰਵਾਦ। ਕਹਿੰਦੇ ਕਿ ਜਿਸ ਬੱਚੇ ਦੇ ਸਿਰ ਦੇ ਉੱਤੇ ਤਿੰਨ ਆਸ਼ੀਰਵਾਦ ਹੋਣਗੇ, ਕਹਿੰਦੇ ਕਿ ਉਸ ਇਨਸਾਨ ਨੂੰ ਦੁਨੀਆ ਦੇ ਵਿੱਚ ਕੋਈ ਹਰਾਉਣ ਵਾਲਾ ਪੈਦਾ ਹੀ ਨਹੀਂ ਹੋਇਆ। ਕਹਿੰਦੇ ਦੂਸਰੇ ਪਾਸੇ ਕਹਿੰਦੇ ਤੂੰ ਪਹਿਲਾਂ ਸਵੇਰ ਅੰਮ੍ਰਿਤ ਵੇਲੇ ਉੱਠਣਾ ਨਹੀਂ, ਜਦੋਂ ਉੱਠ ਖੜਿਆ ਨਸ਼ੇ ਕਰਨਾ ਸ਼ੁਰੂ ਕਰ ਦਿੰਦਾ ਹੈ, ਸ਼ਰਾਬਾਂ ਪੀਣੀਆਂ ਸ਼ੁਰੂ ਕਰ ਦਿੰਦਾ ਹੈ, ਸਭ ਤੋਂ ਪਹਿਲਾਂ ਜਾ ਕਰਕੇ ਤੂੰ ਆਪਣੀ ਮਾਂ ਦਾ ਨਿਰਾਦਰ ਕਰਨਾ ਸ਼ੁਰੂ ਕਰ ਦਿੰਦਾ ਹੈ। ਉਹਦੀ ਮਾਂ, ਉਹ ਤੇਰੀ ਮਾਂ ਤੈਨੂੰ ਬਦ ਅਸੀਸਾਂ ਦਿੰਦੀ ਹੈ, ਕਹਿੰਦੇ ਆ ਤੂੰ ਮਰ ਜਾ, ਗਲ ਜਾ, ਖਪਿਆ ਰਹਿ। ਕਹਿੰਦੇ ਆ ਤੇਰੇ ਉੱਤੇ ਕਹਿੰਦੇ ਆ ਉਹ ਮਾਤਾ ਦਾ, ਉਹ ਪਿਤਾ ਦਾ, ਉਹ ਗੁਰੂਆਂ ਦਾ ਜਿਹੜਾ ਆਸ਼ੀਰਵਾਦ ਸੀਗਾ ਉਹ ਨਹੀਂ ਹੈ। ਤੇ ਤੇਰਾ ਜਿਹੜਾ ਸਿਰ ਇਹ ਨਮ ਕਦੀ ਨਮਰਤਾ ਦੇ ਨਾਲ ਨਾ ਮਾਂ ਦੇ ਚਰਨਾਂ ਤੇ ਝੁਕਿਆ, ਨਾ ਪਿਤਾ ਦੇ ਚਰਨਾਂ ਤੇ ਝੁਕਿਆ, ਨਾ ਗੁਰੂਆਂ ਦੇ ਚਰਨਾਂ 'ਚ ਝੁਕਿਆ। ਕਿਉਂਕਿ ਮੱਥਾ ਟੇਕਣਾ ਸਭ ਤੋਂ ਵੱਡਾ ਬਹੁਤ ਪੁੰਨ ਹੈ, ਜਿਹਦੇ ਬਾਰੇ ਸਾਡੇ ਗੁਰੂ ਸਾਹਿਬਾਨ ਫਰਮਾਨ ਕਰਦੇ ਨੇ, ਕਰ ਡੰਡੌਤ ਪੁੰਨ ਵੱਡਾ ਹੈ, ਕਿ ਮੱਥਾ ਟੇਕਣਾ ਬਹੁਤ ਵੱਡਾ ਪੁੰਨ ਹੈ। ਕਹਿੰਦੇ ਤੂੰ ਕਦੀ ਨਮਰਤਾ ਦੇ ਨਾਲ ਤੇਰਾ ਜਿਹੜਾ ਸਿਰ ਉਹ ਕਦੀ ਨਾ ਮਾਂ ਦੇ ਚਰਨਾਂ ਤੇ ਝੁਕਦਾ ਹੈ, ਨਾ ਪਿਤਾ ਦੇ ਚਰਨਾਂ ਤੇ ਝੁਕਦਾ ਹੈ ਤੇ ਨਾ ਗੁਰੂਆਂ ਦੇ ਚਰਨਾਂ ਤੇ ਝੁਕਦਾ ਹੈ। ਤੇਰਾ ਜਿਹੜਾ ਸਿਰ ਇਹ ਹਮੇਸ਼ਾ ਹੰਕਾਰ ਦੇ ਨਾਲ ਉੱਚਾ ਰਹਿੰਦਾ ਹੈ। ਤੇ ਜਿਹਦੇ ਬਾਰੇ ਸਾਡੇ ਗੁਰੂ ਸਾਹਿਬਾਨ ਫਰਮਾਨ ਕਰਦੇ ਨੇ, ਹਰ ਜੀਉ ਹੰਕਾਰ ਨਾ ਭਾਵੈ, ਕਿ ਉਹ ਹੰਕਾਰ ਪਰਮਾਤਮਾ ਨੂੰ ਚੰਗਾ ਨਹੀਂ ਲੱਗਦਾ ਤੇ ਉਹ ਤੇਰਾ ਸਿਰ ਕੱਟ ਦਿੰਦੇ ਨੇ। ਤੋ ਇਸ ਵਾਸਤੇ ਆਪਣੀ ਕਹਿੰਦੇ ਗੱਲ ਚੱਲ ਰਹੀ ਸੀ ਕਿ ਇੱਕ ਸ਼ਾਹੂਕਾਰ ਜਿਹੜਾ ਕਹਿੰਦੇ ਨਾ ਉਹਨੇ ਤੀਰਥ ਯਾਤਰਾ ਕੀਤੀ ਹੈ, ਨਾ ਮਾਂ-ਬਾਪ ਦੀ ਸੇਵਾ ਕੀਤੀ ਹੈ, ਨਾ ਸਾਧ ਸੰਗਤ ਕੀਤੀ ਹੈ, ਨਾ ਕੋਈ ਪੁੰਨ ਦਾ ਕਰਮ ਕੀਤਾ ਹੈ। ਜਦੋਂ ਉਹਨੂੰ ਬੁਲਾਵਾ ਆ ਗਿਆ, ਭਾਵ ਕਹਿੰਦਾ ਕਿ ਉਹ ਜਿਹੜੀ ਸਵਾਸਾਂ ਦੀ ਪੂੰਜੀ ਜਿੰਨੀ ਲੈ ਕਰਕੇ ਆਇਆ ਸੀ ਉਹ ਜਦੋਂ ਖਤਮ ਹੋ ਗਈ। ਜਦੋਂ ਜਮਦੂਤ ਆ ਗਏ, ਜਮਦੂਤ ਉਹਨੂੰ ਆ ਕੇ ਕਹਿਣ ਲੱਗੇ, ਕਹਿੰਦੇ ਭਾਈ ਸਾਹਿਬ ਜਿੰਨੀ ਤੂੰ ਸਵਾਸਾਂ ਦੀ ਪੂੰਜੀ ਲੈ ਕਰਕੇ ਆਇਆ ਸੀ ਉਹ ਹੋ ਗਈ ਆ ਹੁਣ ਖਤਮ, ਹੁਣ ਤੈਨੂੰ ਸਾਡੇ ਨਾਲ ਜਾਣਾ ਪਊਗਾ। ਤੇ ਉਹ ਜਮ ਜਮਦੂਤਾਂ ਨੂੰ ਜਦੋਂ ਸਾਹਮਣੇ ਦੇਖਦਾ ਹੈ ਬੜਾ ਘਬਰਾ ਗਿਆ। ਘਬਰਾ ਕਰਕੇ ਜਮਦੂਤਾਂ ਨੂੰ ਕਹਿਣ ਲੱਗਾ, ਕਹਿੰਦਾ ਭਾਈ ਸਾਹਿਬ, ਕਹਿੰਦਾ ਤੁਸੀਂ ਮੈਨੂੰ ਕੁਝ ਟਾਈਮ ਦੇ ਦੇਵੋ, ਕੁਝ ਦਿਨਾਂ ਦਾ ਟਾਈਮ ਦੇ ਦੇਵੋ ਕਿ ਮੈਂ ਪਰਮਾਤਮਾ ਦੀ ਭਗਤੀ ਕਰ ਲਵਾਂ, ਪਰਮਾਤਮਾ ਦਾ ਸਿਮਰਨ ਕਰ ਲਵਾਂ, ਸਾਧ ਸੰਗਤ ਕਰ ਲਵਾਂ, ਮਾਂ-ਬਾਪ ਦੀ ਸੇਵਾ ਕਰ ਲਵਾਂ। ਕਹਿੰਦਾ ਮੈਂ ਤਾਂ ਸਾਰੀ ਉਮਰ ਪੈਸਾ ਹੀ ਕਮਾਉਂਦਾ ਰਿਹਾ, ਨਾ ਮੈਂ ਕੋਈ ਤੀਰਥ ਯਾਤਰਾ ਕੀਤੀ ਹੈ, ਨਾ ਸਾਧ ਸੰਗਤ ਕੀਤੀ ਹੈ, ਨਾ ਸਾਧੂਆਂ ਦਾ ਸੰਗਤ ਕੀਤੀ ਹੈ। ਕਹਿੰਦਾ ਮੈਂ ਤਾਂ ਸਾਰੀ ਉਮਰ ਪੈਸਾ ਕਮਾਉਂਦਾ ਰਿਹਾ, ਇਸ ਵਾਸਤੇ ਕਹਿੰਦਾ ਮੈਨੂੰ ਕੁਝ ਦਿਨ ਦੇ ਦੇਵੋ, ਮੈਂ ਪਰਮਾਤਮਾ ਦੀ ਭਗਤੀ ਕਰ ਲਵਾਂ। ਤਾਂ ਫਿਰ ਉਹ ਜਮਦੂਤ ਕਹਿੰਦੇ ਐ, ਕਹਿੰਦੇ ਤੂੰ ਕੁਛ ਦਿਨ ਮੰਗਦਾ, ਤੈਨੂੰ ਕੁਛ ਪਲ ਵੀ ਨਹੀਂ ਮਿਲਣੇ। ਤੇ ਉਹ ਫਿਰ ਇਨਸਾਨ ਸੰਸਾਰੀ ਦਾ ਖੇਡਦਾ ਹੈ। ਸੰਸਾਰੀ ਦਾ ਕੀ ਹੈ? ਰਿਸ਼ਵਤ ਦਾ ਦਾ। ਤੇ ਉਹ ਜਮਦੂਤਾਂ ਨੂੰ ਕਹਿਣ ਲੱਗਾ, ਕਹਿੰਦਾ ਭਾਈ ਸਾਹਿਬ, ਕਹਿੰਦਾ ਸੁਣੋ, ਕਹਿੰਦਾ ਜਿੰਨੀ ਜ਼ਮੀਨ ਜਾਇਦਾਦ ਪੈਸਾ ਪ੍ਰਾਪਰਟੀ ਮੈਂ ਇਕੱਠੀ ਕੀਤੀ ਹੈ ਉਹਦੇ ਵਿੱਚੋਂ ਤੁਸੀਂ ਅੱਧੀ ਲੈ ਲਵੋ ਤੇ ਮੈਨੂੰ ਕੁਛ ਪਲ ਦੇ ਦੇਵੋ। ਤੇ ਉਹ ਜਮਦੂਤ ਕਹਿਣ ਲੱਗੇ, ਕਹਿੰਦੇ ਇਹ ਜਿਹੜੀ ਤੇਰੀ ਰਿਸ਼ਵਤ ਹੈ ਇਹ ਇੱਥੇ ਸੰਸਾਰ ਦੇ ਵਿੱਚ ਹੀ ਚੱਲਦੀ ਹੈ, ਪਰਮਾਤਮਾ ਦੇ ਦਰ 'ਤੇ ਨਹੀਂ ਚੱਲਦੀ, ਹੁਣ ਤੈਨੂੰ ਜਾਣਾ ਪਊਗਾ। ਤੇ ਉਸ ਇਨਸਾਨ ਦੀ ਰੂਹ ਨੂੰ ਉਹ ਜਮਦੂਤ ਕੁੱਟ-ਕੁੱਟ ਕੇ ਕੱਢਦੇ ਆ। ਆਪਾਂ ਸੁਣਦੇ ਹੁੰਦੇ ਆ ਨਾ ਕਿ ਜਦੋਂ ਬੰਦੇ ਦਾ ਆਖਰੀ ਟਾਈਮ ਹੁੰਦਾ ਉਹਦੀ ਹੱਡਾਂ ਦੀ ਆਵਾਜ਼ ਆਉਂਦੀ ਹੈ, ਉਹ ਜਿਹੜੀ ਰੂਹ ਉਹ ਜਾਣਾ ਨਹੀਂ ਚਾਹੁੰਦੀ, ਤੇ ਜਿਹੜੇ ਜਮਦੂਤ ਹੈ ਉਹਦੇ ਸਰੀਰ ਦੇ ਵਿੱਚ ਉਸ ਰੂਹ ਨੂੰ ਕੁੱਟ-ਕੁੱਟ ਕੇ ਕੱਢ ਕੇ ਲੈ ਕੇ ਜਾਂਦੇ ਆ। ਇਹੀ ਨਕਸ਼ਾ ਸਾਡੇ ਗੁਰੂਆਂ ਨੇ ਕਹਿੰਦੇ ਗੁਰਬਾਣੀ ਦੇ ਵਿੱਚ ਦਿੱਤਾ ਹੈ। ਸਾਡੇ ਗੁਰੂ ਸਾਹਿਬ ਪ੍ਰਮਾਣ ਕਰਦੇ ਨੇ ਕਿ ਮਨ ਕੀ ਮਨ ਹੀ ਮਾਹੇ ਰਹੀ, ਨਾ ਹਰ ਭਜੇ ਨਾ ਤੀਰਥ ਸੇਵੇ ਚੋਟੀ ਕਾਲ ਗਈ। ਰਹਾਉ ਦਾਰਾ ਮੀਤ ਪੂਤ ਰਥ ਸੰਪਤ ਧਨ ਪੂਰਨ ਸਭ ਮਹੀ, ਅਵਰ ਸਕਲ ਮਿਥਿਆ ਇਹ ਜਾਣੋ ਭਜਨ ਰਾਮ ਕੋ ਸਹੀ। ਫਿਰ ਲਾਸਟ ਦੇ ਵਿੱਚ ਕਹਿੰਦੇ ਕਹਿੰਦੇ ਫਿਰਤ ਫਿਰਤ ਬਹੁਤੇ ਜੁਗ ਹਾਰਿਓ ਮਾਨਸ ਦੇਹ ਲਹੀ, ਨਾਨਕ ਕਹਿਤ ਮਿਲਨ ਕੀ ਬਰੀਆ ਸਿਮਰਤ ਕਾ ਨਹੀਂ। ਕਹਿੰਦੇ ਫਿਰਦੇ ਫਿਰਦਿਆਂ ਨੂੰ ਪਤਾ ਨਹੀਂ ਕਿੰਨੇ ਯੁੱਗ ਬਤੀਤ ਹੋ ਗਏ, ਆਖਰੀ ਤੈਨੂੰ ਮਨੁੱਖਾ ਜਨਮ ਮਿਲ ਗਿਆ। ਇਹ ਮਨੁੱਖਾ ਜਨਮ ਨੂੰ ਪ੍ਰਾਪਤ ਕਰਕੇ ਤੂੰ ਪ੍ਰਮਾਤਮਾ ਦੀ ਭਗਤੀ ਕਿਉਂ ਨਹੀਂ ਕਰਦਾ, ਪ੍ਰਮਾਤਮਾ ਦਾ ਸਿਮਰਨ ਕਿਉਂ ਨਹੀਂ ਕਰਦਾ, ਸਾਧ ਸੰਗਤ ਕਿਉਂ ਨਹੀਂ ਕਰਦਾ? ਤੇ ਇਸ ਵਾਸਤੇ ਸੱਜਣੋ, ਜਿਹੜਾ ਸਾਨੂੰ ਆ ਮਨੁੱਖਾ ਜਨਮ ਮਿਲਿਆ, ਇਹ ਮਨੁੱਖਾ ਜਨਮ ਸਾਨੂੰ ਪਰਮ ਪਿਤਾ ਪ੍ਰਮਾਤਮਾ ਦੀ ਭਗਤੀ ਕਰਨ ਵਾਸਤੇ, ਪ੍ਰਮਾਤਮਾ ਦਾ ਸਿਮਰਨ ਕਰਨ ਵਾਸਤੇ, ਸਾਧ ਸੰਗਤ ਕਰਨ ਵਾਸਤੇ ਤੇ ਆਪਣੇ ਮਾਂ-ਬਾਪ ਦੀ ਸੇਵਾ ਕਰਨ ਵਾਸਤੇ। ਮਹਾਪੁਰਸ਼ਾਂ ਦੇ ਦਰ ਤੇ ਆਉਣਾ ਸਾਡਾ ਤਾਂ ਹੀ ਸਫਲ ਹੁੰਦਾ ਹੈ ਜੇ ਅਸੀਂ ਮਹਾਪੁਰਸ਼ਾਂ ਦੇ ਦਰ ਤੇ ਆ ਕਰਕੇ ਕੁਝ ਚੰਗੀਆਂ ਗੱਲਾਂ ਆਪਣੇ ਹਿਰਦੇ ਦੇ ਵਿੱਚ ਵਸਾ ਕਰਕੇ ਜਾਈਏ ਤੇ ਘਰ ਦੇ ਵਿੱਚ ਆਪਣੇ ਮਾਤਾ ਪਿਤਾ ਦਾ ਸਤਿਕਾਰ ਕਰੀਏ, ਮਾਤਾ ਪਿਤਾ ਦਾ ਪਿਆਰ ਕਰੀਏ।